ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਸਵਰਾਜ, ਜਿਹੜਾ ਸਰਤਾਜ ਆਉਂਦਾ ਸੀ ਸਵਰਾਜ ਦਾ ਸਰਤਾਜ ਸੱਤ ਸੌ ਵੀਹ ਟਰੈਕਟਰ ਬਾਰੇ। ਇਹਦੀ ਕਿੰਨੀ ਲਿਫਟ ਕਪੈਸਿਟੀ ਸੀ, ਕਿੰਨੇ ਸੀ ਸੀ ਇਹਦਾ ਇੰਜਣ ਸੀ, ਸਾਰੀ ਆਪਾਂ ਇਹਦੀ ਗੱਲਬਾਤ ਕਰਾਂਗੇ, ਜਾਣਕਾਰੀ ਸਾਂਝੀ ਕਰਾਂਗੇ। ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਭਰਾ ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਲਾਈਕ ਕਮੈਂਟ ਕਰ ਦਿਓ ਤੇ ਜਿਹੜੇ YouTube ਤੇ ਦੇਖਦੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਪਾਂ ਅੱਜ ਗੱਲ ਕਰਾਂਗੇ ਸਰਤਾਜ ਟਰੈਕਟਰ ਬਾਰੇ। ਸਰਤਾਜ ਟਰੈਕਟਰ ਸਵਰਾਜ ਦਾ ਹੀ ਇੱਕ ਜਿਹੜਾ ਮੰਨ ਲਓ ਵੀ ਸਵਰਾਜ ਟਰੈਕਟਰ, ਸਰਤਾਜ ਟਰੈਕਟਰ ਸਵਰਾਜ ਦਾ ਹੀ ਇੱਕ ਵਿਲੱਖਣ ਸੀਗਾ। ਸਵਰਾਜ ਵਾਲਿਆਂ ਨੇ ਇਹਦੀ ਕਾਢ ਕੱਢੀ ਸੀ। ਜਿਹੜਾ ਪਹਿਲਾ ਟਰੈਕਟਰ ਬਣਾਇਆ ਸੀ ਇਹਨੇ ਪਹਿਲੀਆਂ 'ਚ, ਉਹ ਸਰਤਾਜ ਸੱਤ ਸੌ ਵੀਹ ਬਣਾਇਆ ਸੀ। ਇਹ ਟਰੈਕਟਰ ਦਾ ਆਕਾਰ ਛੋਟਾ ਸੀ, ਇਹਨੂੰ ਛੋਟੇ ਮੋਟੇ ਕੰਮਾਂ ਲਈ ਬਣਾਇਆ ਸੀਗਾ। ਤੇ ਬਾਕੀ ਆਪਾਂ ਇਹਦੀ ਸਾਰੀ ਵਿਸਤਾਰਪੂਰਵਕ ਗੱਲ ਕਰਾਂਗੇ। ਇਹ ਜਿਹੜਾ ਸਰਤਾਜ ਟਰੈਕਟਰ ਸੀ, ਇਹਨੂੰ ਪੰਜਾਬ ਟਰੈਕਟਰ ਲਿਮਟਿਡ ਵੱਲੋਂ ਬਣਾਇਆ ਗਿਆ ਸੀ ਉੱਨੀ ਸੌ ਉਨਾਸੀ ਦੇ ਵਿੱਚ। ਪੰਜਾਬ ਟਰੈਕਟਰ ਲਿਮਟਿਡ ਵੱਲੋਂ ਬਣਾਇਆ ਸੀ ਉੱਨੀ ਸੌ ਉਨਾਸੀ ਦੇ ਵਿੱਚ। ਜਿਹੜਾ ਸਰਤਾਜ ਸੱਤ ਸੌ ਵੀਹ ਟਰੈਕਟਰ ਹੈ, ਇਹਨੂੰ ਪੇਸ਼ ਕੀਤਾ ਸੀਗਾ ਕੰਪਨੀ ਨੇ। ਇਹ ਕੰਪਨੀ ਬਾਅਦ ਚ ਮਹਿੰਦਰਾ ਐਂਡ ਮਹਿੰਦਰਾ ਨੇ ਖਰੀਦ ਲਈ ਸੀਗੀ, ਜਿਹੜੀ ਪੰਜਾਬ ਲਿਮਟਿਡ ਕੰਪਨੀ ਸੀਗੀ। ਉੱਨੀ ਸੌ ਚੁਹੱਤਰ ਵਿੱਚ ਸਵਰਾਜ ਨੇ ਆਪਣੇ ਪਹਿਲੇ ਟਰੈਕਟਰ, ਸਵਦੇਸ਼ੀ ਟਰੈਕਟਰ ਮੰਨ ਲਓ ਵੀ ਆਪਣੇ ਹੀ ਦੇਸ਼ 'ਚ ਬਣਾਉਣਾ ਸਟਾਰਟ ਕੀਤਾ, ਉਤਪਾਦਨ ਸ਼ੁਰੂ ਕਰਤਾ ਇਹਨਾਂ ਨੇ ਉੱਨੀ ਸੌ ਚੁਹੱਤਰ ਦੇ ਵਿੱਚ। ਜਿਹੜਾ ਇਹ ਸਰਤਾਜ ਟਰੈਕਟਰ ਸੀਗਾ ਸਰਤਾਜ ਸੱਤ ਸੌ ਵੀਹ, ਇਹਦੇ ਵਿੱਚ ਕਿਰਲੋਸਕਰ ਦਾ ਇੰਜਣ ਸੀ, ਉੱਨੀ ਐਚ ਪੀ ਦਾ ਸੀ ਤੇ ਇੱਕ cylinder engine, water cooled tractor ਸੀਗਾ, ਵਾਟਰ ਕੂਲਡ ਇੰਜਣ ਸੀਗਾ। ਵਾਟਰ ਕੂਲਡ ਮਤਲਬ ਵੀ ਜਿਹੜੇ ਟਰੈਕਟਰਾਂ ਦੇ ਰੇਡੀਏਟਰ ਹੁੰਦਾ, ਉਹਨਾਂ ਨੂੰ ਵਾਟਰ ਕੂਲਡ ਇੰਜਣ ਕਹਿੰਦੇ ਆ। ਕਿਰਲੋਸਕਰ ਦਾ ਇੰਜਣ ਸੀ, ਇੱਕ ਸਿਲੰਡਰ, ਹੁਣ ਉੱਨੀ ਐਚ ਪੀ ਦਾ ਇਹਦੇ 'ਚ ਜਿਹੜਾ ਟਰੈਕਟਰ ਸੀਗਾ ਇਹ ਸਰਤਾਜ ਸੱਤ ਸੌ ਵੀਹ। ਇਹ ਲਾਂਚ ਕੀਤਾ ਸੀਗਾ ਉੱਨੀ ਸੌ ਉਨਾਸੀ ਦੇ ਵਿੱਚ ਕੰਪਨੀ ਨੇ। ਕਿਹੜੀ ਨੇ ਕਰਿਆ ਸੀ ਇਹ? ਪੰਜਾਬ ਟਰੈਕਟਰਜ਼ ਲਿਮਟਿਡ ਨੇ। ਜਿਹੜੀ ਪਹਿਲੀਆਂ 'ਚ ਸਵਰਾਜ ਟਰੈਕਟਰ ਬਣਾਉਣਾ ਸਟਾਰਟ ਕੀਤਾ ਪੰਜਾਬ ਟਰੈਕਟਰ ਲਿਮਟਿਡ ਨੇ। ਜਿਹੜਾ ਸਵਰਾਜ ਸੱਤ ਸੌ ਵੀਹ ਸੀਗਾ, ਇਹਨੂੰ ਪਹਿਲੀਆਂ ਜਦੋਂ ਲਾਂਚ ਕੀਤਾ, ਇਹਨੂੰ ਸਰਤਾਜ ਸੱਤ ਸੌ ਵੀਹ ਦੇ ਨਾਮ ਨਾਲ ਲਾਂਚ ਕੀਤਾ ਗਿਆ ਸੀ ਕੰਪਨੀ ਵੱਲੋਂ ਇਹ ਟਰੈਕਟਰ ਨੂੰ। ਇਹ ਟਰੈਕਟਰ ਜਿਹੜੇ ਮੰਨ ਲਓ ਵੀ ਛੋਟੇ ਜ਼ਿਮੀਂਦਾਰਾਂ ਵਾਸਤੇ ਬਣਾਇਆ ਗਿਆ ਸੀ। ਡੀਜ਼ਲ ਕ ਡੀਜ਼ਲ ਖਰਚਾ ਬਹੁਤ ਜ਼ਿਆਦਾ ਘੱਟ ਸੀਗਾ ਤੇ ਇਹ ਬਈ ਛੇ ਫਾਰਵਰਡ ਤੇ ਟੂ ਇਹ ਰਿਵਰਸ ਗੇਅਰ ਦੇ ਵਿੱਚ ਆਉਂਦਾ ਸੀ ਇਹ ਟਰੈਕਟਰ। ਇਹ ਟਰੈਕਟਰ ਦਾ ਇੰਜਣ ਵੀ ਬਹੁਤ ਛੋਟਾ ਸੀ ਤੇ ਚੱਲਣ 'ਚ ਮੰਨ ਲਓ ਵੀ ਜਿੰਨਾ ਕੁ ਇਹਦਾ ਟਰੈਕਟਰ ਦਾ ਮਾਇਨਾ ਸੀ, ਉਨਾ ਕੁ ਇਹ ਉਸ ਹਿਸਾਬ ਨਾਲ ਇਹ ਡੀਜ਼ਲ ਦਾ ਖਰਚਾ ਪਾਉਂਦਾ ਸੀ ਤੇ ਵਾਹ ਵਹਾਈ ਵੀ ਕਰਦੇ ਰਹੇ ਆ ਕਈ ਵੀਰਾਂ ਨਾ। ਕਈ ਵੀਰਾਂ ਨੇ ਹੁਣ ਵੀ ਇਹ ਟਰੈਕਟਰ ਨੂੰ ਸਾਂਭ ਕੇ ਰੱਖਿਆ ਹੋਇਆ ਜਿਹੜਾ ਸਰਤਾਜ ਟਰੈਕਟਰ ਹੈ, ਕਿਉਂਕਿ ਇਹ ਬਈ ਆਉਣ ਜਾਣ ਦੇ ਵਿੱਚ ਜਿਹੜਾ ਆਪਾਂ ਨੂੰ ਰਾਹਦਾਰੀ ਪੈਂਦੀ ਆ, ਉੱਥੇ ਇਹਦਾ ਡੀਜ਼ਲ ਦਾ ਖਰਚਾ ਜਮਾਂ ਵੀ ਨਹੀਂ ਹੈਗਾ, ਆਈਸ਼ਰ ਤੋਂ ਵੀ ਇਹ ਸਸਤਾ ਪੈਂਦਾ। ਜਿਹੜੇ ਜਿਹੜੇ ਵੀਰਾਂ ਕੋਲੇ ਹੈਗਾ ਸਰਤਾਜ ਟਰੈਕਟਰ, ਉਹ ਬਈ ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਾਂਗੇ ਅਗਲੀ ਵੀਡੀਓ 'ਚ, ਧੰਨਵਾਦ।